ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਜੀ ਕਿੱਡੀ ਵੱਡੀ ਹਸਤੀ ਦੇ ਮਾਲਕ ਹਨ। ਗੁਰੂ ਖਾਲਸਾ ਜੀ, ਬਾਬਾ ਸ਼੍ਰੀ ਚੰਦ ਉਹ ਮਹਾਂਪੁਰਖ ਸੀ ਜੇ ਸਿੱਖਾਂ ਦਾ ਸਭ ਤੋਂ ਪਹਿਲਾ ਪ੍ਰਚਾਰਕ ਕੌਣ ਹੋਇਆ? ਸਭ ਤੋਂ ਪਹਿਲਾ ਸਿੱਖਾਂ ਦਾ ਕਥਾਵਾਚਕ ਬਾਬਾ ਸ਼੍ਰੀ ਚੰਦ ਮਹਾਰਾਜ ਹੈ, ਜਿਨ੍ਹਾਂ ਨੇ ਦੁਨੀਆ ਦੇ ਉੱਤੇ ਬੜੀਆਂ ਗੀਤਾ ਨੇ, ਬੜੇ ਧਰਮ ਗ੍ਰੰਥ ਨੇ, ਪਰ ਆਪਣੇ ਬਾਪੂ ਗੁਰੂ ਨਾਨਕ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਨਾਨਕ ਅਦਭੁਤ ਗੀਤਾ ਲਿਖੀ। ਫਿਰ ਵਾਹਿਗੁਰੂ ਗੁਰਮੰਤਰ ਦੇ ਕਈ ਕਈ ਅਰਥ ਕੀਤੇ। ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਜੀ ਚੱਕਰਵਰਤੀ ਸਮਰਾਟ ਸਨ। ਜਿੱਦਾਂ ਨਿਹੰਗ ਸਿੰਘ ਤੋਰਾ ਫੇਰਾ ਕਰਦੇ ਨੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਵਿਚਰਦੇ ਨੇ, ਇਦਾਂ ਹੀ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਚੱਕਰਵਰਤੀ ਸਨ। ਜਿੱਥੇ ਵੀ ਜਾਂਦੇ ਸਨ, ਉੱਥੇ ਜਾ ਕੇ ਗੁਰੂ ਨਾਨਕ ਦੀ ਸਿੱਖੀ ਦਾ ਉਪਦੇਸ਼ ਦਿਆ ਕਰਦੇ। ਸਿੱਖਾਂ ਦਾ ਸਭ ਤੋਂ ਕਾਰ